ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ। ਪਸ਼ੂ ਤੇ ਕਾਫੀ ਹੀ, ਬਾਕੀ ਆਉਣ ਤੋਂ ਪਹਿਲਾਂ ਵਿਕ ਗਏ ਆ। ਤਿੰਨ ਚਾਰ ਮੱਝਾਂ ਉੱਧਰ ਬੰਨੀਆਂ, ਉਹ ਵੀ ਵਿਕੀਆਂ ਵਾ, ਤੇ ਆ ਵੀ ਦੋਵੇਂ ਗਾਵਾਂ ਵਿਕੀਆਂ ਵਾ ਜਿਹੜੀਆਂ। ਤੇ ਹੁਣ ਵਿਕਣ ਵਾਲੀਆਂ ਸਿਰਫ ਆ ਤਿੰਨ ਮੱਝਾਂ ਜਿਹੜੀਆਂ ਰਹਿ ਗਈਆਂ, ਜਿਨ੍ਹਾਂ ਵਿੱਚੋਂ ਦੋ ਸੂਈਆਂ ਵਾ ਤੇ ਇੱਕ ਗੱਭਣ ਆ। ਗੱਲ ਤੇ ਬਾਕੀ ਇਹ ਆ ਵੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਇੱਥੇ ਆ ਕੇ ਆਪਣੀ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਉਹ ਵੀਡੀਓ ਕਾਲ ਤੇ ਜਿਹੜਾ ਆਪਣਾ ਦੋ ਟਾਈਮ ਚੁਆਈ ਕਰਾ ਲੇ। ਤੇ ਬਾਕੀ ਅਸੀਂ ਕਦੀ ਵੀ ਨਹੀਂ ਕਹਿੰਦੇ ਵੀ ਆਪਣਾ ਬਿਨਾਂ ਚੁਆਈ ਤੋਂ ਪਸ਼ੂ ਖੜੋ ਤੇ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਮੰਗਾ ਲਓ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਹੀ ਤੁਹਾਨੂੰ ਦੱਸਦੀ ਵੀ ਅੱਜ ਭਾਈ ਹੁਣੀ ਆਪ ਘਰੇ ਨਹੀਂ ਆ, ਤੇ ਅਸੀਂ ਤੁਹਾਨੂੰ ਜਿਹੜਾ ਇਹਨਾਂ ਬਾਰੇ ਤੁਹਾਨੂੰ ਦੱਸਾਂਗੇ, ਇਹੀ ਤਿੰਨ ਮੱਝਾਂ ਬਾਰੇ ਤੁਹਾਨੂੰ ਡਿਟੇਲ ਜਿਹੜੀ ਚੰਗੀ ਤਰ੍ਹਾਂ ਦੱਸਾਂਗੇ। ਜੇ ਤੇ ਬਾਕੀ ਜੇ ਕੋਈ ਨਾ ਸਮਝ ਲੱਗੇ ਤੇ ਤੁਸੀਂ ਵੀਰ ਜੀ ਹੁਣਾਂ ਨੂੰ ਫੋਨ ਲਾ ਕੇ ਪੁੱਛ ਸਕਦੇ ਜੀ। ਤੇ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਹੀ ਆਪਾਂ ਕਰਨੀ ਆ। ਇਹ ਗੱਭਣ ਆ ਜਿਹੜੀ ਅਜੇ ਕੋਈ ਦੋ ਚਾਰ ਦਿਨ ਖੜਦੀ ਆ, ਤੇ ਦੁੱਧ ਜਿਹੜਾ ਕਹਿੰਦੇ ਕਿ ਬਾਰਾਂ ਕੁ ਲੀਟਰ ਦੇ ਕਰੀਬ ਜਿਹੜਾ ਵੀਰ ਜੀ ਹੁਣਾਂ ਦੇ ਦੱਸਣ ਮੁਤਾਬਕ ਕਹਿੰਦੇ ਕਿ ਕਰ ਜੂਗੀ। ਤੇ ਆ ਥਣ ਇਹਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੀ, ਤੋੜ ਕੇ ਤੁਹਾਨੂੰ ਦਿਖਾ ਦਿੰਨੇ ਆ। ਬਾਕੀ ਥੱਲਿਓਂ ਚੰਗੀ ਭਰਨ ਦੀ ਆ, ਜੇ ਸੂਣ ਤੱਕ ਇਹਨੇ ਹੋਰ ਭਰ ਜਾਣਾ ਹੈ। ਸਿੱਧੀ ਤੋਰ ਦੋ ਇੱਕ ਵਾਰੀ, ਆਹ ਦੇਖ ਸਕਦੇ ਜੀ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਠੀਕ ਹੈ। ਤੇ ਬਾਕੀ ਮੁੱਲ ਜਿਹੜਾ ਇਹਦਾ ਕਹਿੰਦੇ ਕਿ ਪੈਂਹਠ ਹਜ਼ਾਰ ਕਰਦੇ ਆ, ਵਿੱਚੋਂ ਦੋ ਹਜ਼ਾਰ ਛੋਟ ਕਹਿੰਦੇ ਕਰ ਦਾਂਗੇ ਤੇ ਤਰੇਹਠ ਹਜ਼ਾਰ ਦੀ ਜਿਹੜੀ ਕਹਿੰਦੇ ਕਿ ਦੇ ਦਿਆਂਗੇ। ਤੇ ਹੁਣ ਆ ਦੋ ਮੱਝਾਂ ਸੂਈਆਂ ਤੁਹਾਨੂੰ ਦਿਖਾਉਣੀਆਂ, ਤੇ ਦੋਵਾਂ ਮਗਰ ਹੀ ਕੱਟੀਆਂ ਵਾ। ਇਹਦੇ ਕੋਲ ਮੌਕੇ ਤੇ ਜਿਹੜਾ ਕਹਿੰਦੇ ਵੀ ਦਸ ਕਿੱਲੋ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਤਿਆਰ ਆ ਮੌਕੇ ਤੇ, ਜਿਹੜਾ ਤੁਸੀਂ ਆਪਣਾ ਦੋ ਟਾਈਮ ਚਵਾਈ ਕਰਕੇ ਲੈ ਜਾਣਾ। ਤੇ ਮਗਰ ਇਹਦੇ ਕੱਟੀ ਆ।
ਆਹ ਹਵਾਨਾ ਦੇਖ ਸਕਦੇ ਤੇ ਇੱਕ ਵਾਰੀ ਲਾਗੇ ਤੋਂ, ਤੇ ਥਣ ਵੀ ਇਹਦੇ ਦੇਖ ਸਕਦੇ ਜੀ। ਤੇ ਮੁੱਲ ਇਹਦਾ ਵੀ ਕਹਿੰਦੇ ਪੈਂਹਠ ਆ ਤੇ ਇਹ ਵੀ ਕਹਿੰਦੇ ਤਰੇਹਠ ਹਜ਼ਾਰ ਦੀ ਦੇ ਦਾਂਗੇ। ਦੋਵਾਂ ਮੱਝਾਂ ਚੋਂ ਤਰੇਹਠ ਤਰੇਹਠ ਤੇ ਜਿਹੜੀ ਮਰਜ਼ੀ ਕੋਈ ਲੈ ਜੇ, ਤਰੇਹਠ ਤਰੇਹਠ ਦੇ ਹਿਸਾਬ ਨਾਲ ਜਿਹੜੀਆਂ ਕਹਿੰਦੇ ਕਿ ਦੋਵੇਂ ਦੇ ਦਿਆਂਗੇ। ਤੇ ਹੁਣ ਇੱਕ ਆਹ ਮੱਝ ਤੁਹਾਨੂੰ ਦਿਖਾਉਣੀ ਆ, ਇਹ ਵੀ ਸੂਈ ਸਵਾਈ ਆ ਤੇ ਇਹਦੇ ਮਗਰ ਵੀ ਕੱਟੀ ਆ। ਕੱਦ ਕਾਠ ਦੀ ਚੰਗੀ ਆ, ਇੱਕ ਵਾਰੀ ਤੋਰ ਦਿਓ ਇਹ ਵੀ। ਦੁੱਧ ਇਹਦੇ ਕੋਲ ਜਿਹੜਾ ਵੀਰ ਜੀ ਹੁਣਾਂ ਨੇ ਦੱਸਣ ਮੁਤਾਬਕ ਕਹਿੰਦੇ ਵੀ ਜਿਹੜਾ ਦੁੱਧ ਅੱਠ ਕਿੱਲੋ ਆ। ਆਹ ਬੱਚੇ ਇਹਨਾਂ 'ਚ, ਇਹਨਾਂ ਦੇ ਵਿੱਚ ਦੋ ਕੱਟੀਆਂ ਵਾ ਜਿਹੜੀਆਂ ਇਹਨਾਂ ਦੀਆਂ, ਤੇ ਆ ਪੰਦਰਾਂ ਕੁ ਦਿਨਾਂ ਦੀ ਸੂਈ ਦੱਸਦੇ ਆ। ਬਾਕੀ ਕੋਈ ਵੀ ਜਾਣਕਾਰੀ ਸਾਡੇ ਤੋਂ ਰਹਿ ਜੀ ਰਹਿ ਗਈ ਹੋਵੇ ਦੱਸਣ ਵਾਲੀ, ਤੁਸੀਂ ਵੀਰ ਜੀ ਉਹਨਾਂ ਨੂੰ ਫੋਨ ਲਾ ਕੇ ਪੁੱਛ ਸਕਦੇ ਜੀ। ਤੇ ਆਹ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਜੀ ਇੱਕ ਵਾਰੀ। ਬਾਕੀ ਜਿਹੜੀਆਂ ਸੂਈਆਂ ਵਾ ਤੁਸੀਂ ਆਪਣੀਆਂ ਦੋ ਟਾਈਮ ਚਵਾਈ ਕਰਕੇ ਖੜਨੀ। ਤੇ ਇਹਦਾ ਰੇਟ ਜਿਹੜਾ ਵਾ ਪਚਵੰਜਾ ਹਜ਼ਾਰ ਆ। ਪਚਵੰਜਾ ਹਜ਼ਾਰ 'ਚ ਜਿਹੜਾ ਕਹਿੰਦਾ ਕਿ ਮਾਨਤਾਨ ਕਰਾਂਗੇ, ਮਾਨਤਾਨ ਖੁੱਲ੍ਹੇ ਹੀ ਹੋਣੇ ਆ। ਬਾਕੀ ਕੋਈ ਵੀਰ ਫੋਨ ਜ਼ਰੂਰ ਲਾਵੇ ਇੱਕ ਵਾਰੀ, ਮਾਨਤਾਨ ਮੌਕੇ 'ਤੇ ਖੁੱਲ੍ਹੇ ਹੋਣਗੇ। ਤੇ ਜਿਹੜੇ ਵੀ ਕੋਈ ਪਸ਼ੂ ਵੀ ਕਿਸੇ ਵੀ ਵੀਰ ਨੂੰ ਪਸੰਦ ਆਉਂਦਾ ਵਾ, ਇੱਕ ਵਾਰੀ ਫੋਨ ਲਾਵੇ, ਸੌਦਾ ਆਪੇ ਮੌਕੇ 'ਤੇ ਹੋ ਜਾਊਗਾ। ਤੇ ਬਾਕੀ ਆਪਣਾ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ।